ਜੈ ਹਿੰਦ ਦੋਸਤੋ, ਮੇਰਾ ਨਾਮ ਹੈ ਕੋਚ ਪ੍ਰੀਤਮ। ਜੇ ਤੁਹਾਡੇ ਵੀ ਸਵੇਰੇ ਉੱਠ ਕੇ ਚਿਹਰੇ ਤੇ ਇਸ ਤਰ੍ਹਾਂ ਦੀ ਸਮਾਈਲ ਆ ਰਹੀ ਆ, ਤਾਂ it means ਤੁਸੀਂ ਬਹੁਤ ਜ਼ਿਆਦਾ ਖੁਸ਼ ਨਸੀਬ ਹੋ। ਜਿਵੇਂ ਕਿ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਮੰਨਦਾ ਕਿ ਕੁਦਰਤ ਨੇ ਮੈਨੂੰ ਇਸ ਮਹਾਨ ਕੰਮ ਦੇ ਨਾਲ ਜੋੜਿਆ। ਮੇਰਾ ਕੰਮ ਬੱਚਿਆਂ ਨੂੰ, ਨੌਜਵਾਨਾਂ ਨੂੰ, ਕੁੜੀਆਂ ਮੁੰਡਿਆਂ ਨੂੰ ਫਿੱਟ ਕਰਕੇ ਉਹਨਾਂ ਨੂੰ ਨੌਕਰੀਆਂ ਦੇਣਾ ਹੈ। ਜੇ ਘਰ ਦੇ ਵਿੱਚ ਇੱਕ ਵੀ ਬੰਦਾ ਸਰਕਾਰੀ ਨੌਕਰੀ ਦੇ ਉੱਤੇ ਲੱਗਦਾ ਹੈ, ਤਾਂ ਪੂਰੀ ਪੀੜ੍ਹੀਆਂ ਦੀ ਗਰੀਬੀ ਆ ਉਹ ਜਿਹੜੀ ਉਹ ਚੱਕ ਦਿੰਦਾ ਹੈ। ਤਾਂ ਦੋਸਤੋ, ਅੱਜ ਇਸੇ ਤਰ੍ਹਾਂ ਆਪਣੀ ਅਕੈਡਮੀ ਦੇ ਵਿੱਚ ਆਪਾਂ ਤੁਹਾਨੂੰ ਵਿਜ਼ਿਟ ਕਰਵਾਉਂਦੇ ਹਾਂ, ਸਾਰਾ ਤੁਹਾਨੂੰ ਦਿਖਾਉਂਦੇ ਹਾਂ ਸਿਸਟਮ ਸਾਰਾ। ਅਕੈਡਮੀ ਦੇ ਵਿੱਚ ਫਿਟਨੈਸ ਦੀ ਸ਼ੁਰੂਆਤ ਹੈ ਜਿਹੜੀ ਸਵੇਰ ਤੋਂ ਹੀ ਹੋ ਜਾਂਦੀ ਆ। ਦੋ ਟਾਈਮ ਆ ਜਿਹੜਾ ਬੱਚਿਆਂ ਦਾ ਗਰਾਊਂਡ ਲਗਾਇਆ ਜਾਂਦਾ ਹੈ ਤੇ ਇਸ ਦੇ ਵਿੱਚ ਸਾਰੇ ਜਿੰਨੇ ਵੀ ਫਿਟਨੈਸ ਵਾਲੇ, ਨਾਰਮਲ ਫਿਟਨੈਸ ਵਾਲੇ ਬੱਚੇ, ਉਹ ਵੀ ਅਕੈਡਮੀ ਦੇ ਵਿੱਚ ਆ ਸਕਦੇ ਨੇ ਤੇ ਜੋ ਬੱਚੇ ਆਰਮੀ, ਪੁਲਿਸ, CRPF, BSF, CPO ਜਾਂ ਫਿਰ ਜੇਲ ਵਾਰਡਨ, ਪੰਜਾਬ ਪੁਲਿਸ, ਇਹਨਾਂ ਬੱਚਿਆਂ ਦੀ ਤਿਆਰੀ ਕਰ ਰਹੇ ਨੇ ਜਿਹੜੇ, ਤਾਂ ਤੁਸੀਂ ਅਕੈਡਮੀ ਦੇ ਵਿੱਚ ਆ ਕੇ ਆਪਣਾ ਵਰਦੀ ਪਾਉਣ ਦਾ ਜਿਹੜਾ ਸੁਪਨਾ ਉਹ ਪੂਰਾ ਕਰ ਸਕਦੇ ਹੋ। ਆਪਣੀ ਅਕੈਡਮੀ ਦੇ ਵਿੱਚ ਤੁਹਾਨੂੰ ਸਟਾਰ ਕਬੱਡੀ ਦੇ ਖਿਡਾਰੀ, ਜਿਵੇਂ ਕਿ ਦੇਖ ਰਹੇ ਹੋ ਬੱਚੇ, ਤੇ ਦੇਖਣ ਨੂੰ ਮਿਲਣਗੇ। ਕੁੜੀਆਂ ਮੁੰਡਿਆਂ ਦੇ ਰਹਿਣ ਦੇ ਲਈ ਪ੍ਰੋਪਰ ਹੋਸਟਲ ਦਾ ਪ੍ਰਬੰਧ ਹੈ, ਖਾਣ ਪੀਣ ਦਾ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤਾ ਗਿਆ ਹੈ। ਤੇ ਅਕੈਡਮੀ ਦੇ ਵਿੱਚ ਟੋਟਲੀ ਆਪਣੇ ਕੋਲ ਚਾਰ ਗਰਾਊਂਡ ਹੈ ਜੀ। ਇਹ ਗਰਾਊਂਡ ਦੇਖ ਰਹੇ ਹੋ ਤੁਸੀਂ, ਇੱਕ ਇਹ ਮਿਨੀ ਗਰਾਊਂਡ ਹੈ ਤੇ ਇਸ ਦੇ ਨਾਲ ਨਾਲ ਦੋ ਗਰਾਊਂਡ ਹੋਰ 400 ਮੀਟਰ ਦੇ ਆ ਤੇ ਇੱਕ ਛੋਟਾ ਗਰਾਊਂਡ, ਗਰਾਸੀ ਗਰਾਊਂਡ ਹੈ ਆਪਣੇ ਕੋਲ। ਤੇ ਸਭ ਤੋਂ ਜ਼ਰੂਰੀ ਗੱਲ ਆ ਜਿਹੜੀ, ਬੱਚਿਆਂ ਦਾ ਪ੍ਰੋਪਰ ਆ ਜਿਹੜਾ ਟ੍ਰੇਨਿੰਗ ਦਾ ਧਿਆਨ ਦਿੱਤਾ ਜਾਂਦਾ। ਜੋ ਵੀ ਬੱਚੇ ਫਿਜ਼ੀਕਲੀ ਵੀਕ ਆ ਜਾਂ ਫਿਰ ਬੱਚਿਆਂ ਦਾ ਜਿਨ੍ਹਾਂ ਦਾ weight ਬਹੁਤ ਜ਼ਿਆਦਾ ਹੈ, ਤਾਂ ਉਹਨਾਂ ਦੇ ਉੱਤੇ ਸਪੈਸ਼ਲ ਉਹਨਾਂ ਨੂੰ ਡਾਈਟ ਪਲਾਨ ਹੈ ਜਿਹੜਾ ਮੇਰੇ ਵੱਲੋਂ ਸੈੱਟ ਕੀਤਾ ਜਾਂਦਾ, ਕਿਉਂਕਿ ਮੈਂ ਇੱਕ ਡਾਈਟ ਨਿਊਟ੍ਰੀਸ਼ਨ ਐਕਸਪਰਟ ਹਾਂ। ਤੇ ਕਿਉਂਕਿ ਜੇ ਤੁਸੀਂ ਆਪਣੀ ਡਾਈਟ ਦੇ ਉੱਤੇ ਧਿਆਨ ਨਹੀਂ ਰੱਖਦੇ ਹੈਗੇ, ਤਾਂ ਇਦਾਂ ਹੀ ਤੁਸੀਂ ਕਮਲਿਆਂ ਵਾਂਗ ਗਰਾਊਂਡ ਦੇ ਵਿੱਚ ਮੱਥਾ ਮਾਰੀ ਜਾਂਦੇ ਹੋ, ਤਾਂ ਤੁਹਾਡਾ weight loss ਕਦੇ ਨਹੀਂ ਹੋਣਾ ਹੈਗਾ ਜੀ, ਠੀਕ ਹੈ। ਤਾਂ ਇਸੇ ਤਰ੍ਹਾਂ ਬੱਚਿਆਂ ਦੇ ਇੰਜੋਇਮੈਂਟ ਦੇ ਲਈ ਬੱਚੇ ਗੇਮਸ ਵਗੈਰਾ ਖੇਡਦੇ ਨੇ, ਬਹੁਤ ਜ਼ਿਆਦਾ ਸਾਰਾ ਚੀਜ਼ਾਂ ਦਾ ਪ੍ਰਬੰਧ ਕੀਤਾ ਗਿਆ। ਇਹ ਜੋ ਮੇਰੇ ਨਾਲ ਸ਼ਖਸੀਅਤ ਹੈ ਜੀ, ਇਸ ਸ਼ਖਸੀਅਤ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਆ, ਤੁਸੀਂ ਸਾਰੇ ਇਹਨਾਂ ਨੂੰ ਜਾਣਦੇ ਹੋ। ਇਹ ਨੇ ਜੀ ਚੰਨਾ ਆਲਮਗੀਰ ਜੀ। ਤਾਂ ਚੰਨਾ ਆਲਮਗੀਰ ਜੀ ਨੂੰ ਕਬੱਡੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਆ, ਕਿਉਂਕਿ ਇਹ ਖੁਦ ਵੀ ਆਪਣੇ ਟਾਈਮ ਦੇ ਇੱਕ ਮਹਾਨ ਕਬੱਡੀ ਖਿਡਾਰੀ ਰਹੇ ਨੇ। ਦੋਸਤੋ, ਜੇ ਤੁਸੀਂ ਆਲਮਗੀਰ ਪਿੰਡ ਸਾਹਿਬ ਤੋਂ ਹੀ ਹੋ ਜਾਂ ਫਿਰ ਇਹਦੇ ਆਲੇ ਦੁਆਲੇ ਦੇ ਪਿੰਡਾਂ ਦੇ ਹੋ, ਲਾਗਲੇ ਪਿੰਡਾਂ ਦੇ ਹੋ, ਤਾਂ ਤੁਸੀਂ ਸਵੇਰੇ ਸ਼ਾਮ ਸਾਡੇ ਨਾਲ ਜੁੜ ਕੇ ਆਪਣਾ ਜਿਹੜਾ ਫਿਟਨੈਸ ਵਾਲਾ ਗੋਲ ਆ ਉਹ ਅਚੀਵ ਕਰ ਸਕਦੇ ਹੋ ਤੇ ਨਾਲ ਦੇ ਨਾਲ ਤੁਹਾਨੂੰ ਕਰਤੱਵਬਾਜ਼ੀਆਂ ਦੇਖਣ ਨੂੰ ਇੱਥੇ ਮਿਲਣਗੀਆਂ ਸਾਡੇ ਬੱਚਿਆਂ ਦੁਆਰਾ। ਆਓ ਵਾਓ ਨੌਜਵਾਨਾਂ, ਤੇ ਇਸ ਤਰ੍ਹਾਂ ਦੀਆਂ ਸਾਰੀਆਂ। ਤੇ ਕਬੱਡੀ ਤਾਂ ਸਾਡੀ ਜਾਨ ਹੈ ਜੀ, ਕਬੱਡੀ ਦੇ ਵਿੱਚ ਤਾਂ ਜਾਨ ਵੱਜਦੀ ਆ। ਸਵੇਰੇ ਸ਼ਾਮ ਨੈਸ਼ਨਲ ਸਟਾਈਲ ਤੇ ਆਪਣਾ ਸਰਕਲ ਵਾਲੀ ਆ ਜਿਹੜੀ ਕਬੱਡੀ ਆ, ਉਹਦੀ ਤਿਆਰੀ ਹੈ ਜਿਹੜੀ ਬੱਚਿਆਂ ਨੂੰ ਕਰਵਾਈ ਜਾਂਦੀ ਆ ਉਸਤਾਦ ਚੰਨਾ ਜੀ ਦੁਆਰਾ, ਇਹ ਸਭ ਚੀਜ਼ਾਂ ਨੂੰ ਲੈ ਕੇ। ਤੇ ਆ ਵੀ ਨੌਜਵਾਨਾਂ ਤੇ ਬੱਚਿਆਂ ਦਾ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਅਸੀਂ ਬੱਚਿਆਂ ਨੂੰ ਤਾਂ, ਕਿਉਂਕਿ ਇਹੀ ਸਾਡੀ ਅੱਗੇ ਵਾਲੀ ਪੀੜ੍ਹੀ ਹੈ, ਠੀਕ ਹੈ ਜੀ। ਬਾਕੀ ਆਪ ਆਪਣੇ ਵੱਡੇ ਬੱਚੇ ਜਿਹੜੇ ਫਿਜ਼ੀਕਲ ਟਰਾਇਲ ਦੀ ਤਿਆਰੀ ਕਰਦੇ ਨੇ ਨਾਰਮਲੀ, ਠੀਕ ਹੈ ਜੀ। ਤੇ ਤੁਸੀਂ ਵੀ ਆਪਣਾ ਵਰਦੀ ਪਾਉਣ ਦਾ ਜਿਹੜਾ ਸੁਪਨਾ ਉਹ ਪੂਰਾ ਕਰ ਸਕਦੇ ਹੋ ਮੇਰੇ ਨਾਲ ਮਿਲ ਕੇ। ਦੋਸਤੋ, ਇੱਕ ਵਾਰ ਫਿਰ ਤੋਂ ਮੈਂ ਦੱਸ ਦੇਣਾ ਚਾਹੁੰਦਾ, ਤੇ ਨੀਚੇ ਤਾਂ ਨੰਬਰ ਹੈ ਡਿਸਪਲੇ ਹੋ ਰਿਹਾ 8847478213। ਕਿਸੇ ਵੀ ਤਰ੍ਹਾਂ ਦੀ ਕਾਲ ਐਂਡ ਕੁਆਰੀ ਦੇ ਲਈ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਕੁੜੀਆਂ ਮੁੰਡੇ ਦੋਨਾਂ ਦੇ ਲਈ ਬਹੁਤ ਹੀ ਵਧੀਆ ਗਰਾਊਂਡ, ਠੀਕ ਹੈ। ਤੇ ਪ੍ਰੋਪਰ ਤੁਹਾਨੂੰ ਇੱਕ ਪਰਸਨਲ ਟ੍ਰੇਨਿੰਗ ਦੇ ਤੌਰ ਤੇ ਤੁਹਾਨੂੰ ਸਾਰਾ ਤੁਹਾਨੂੰ ਸਿਖਾਇਆ ਜਾਏਗਾ ਲੌਂਗ ਜੰਪ, ਤੁਹਾਡਾ ਹਾਈ ਜੰਪ, ਤੁਹਾਡਾ ਰਨਿੰਗ ਦੇ ਵਿੱਚ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਜੇ ਤੁਹਾਨੂੰ weight ਨੂੰ ਲੈ ਕੇ ਕੋਈ ਪ੍ਰੋਬਲਮ ਹੈ। ਮੇਨਲੀ ਬੱਚਿਆਂ ਨੂੰ ਇਹ ਸਭ ਚੀਜ਼ਾਂ ਦਾ ਇਸ਼ੂ ਆਉਂਦਾ ਹੀ ਆਉਂਦਾ। ਤਾਂ ਦੋਸਤੋ, ਬਿਨਾਂ ਦੇਰੀ ਤੋਂ ਤੁਸੀਂ ਆਪਣੀ ਅਕੈਡਮੀ ਹੈ ਜਿਹੜੀ ਇਹ ਜੁਆਇਨ ਕਰੋ, ਕਿਉਂਕਿ ਬਹੁਤ ਹੀ ਜ਼ਿਆਦਾ ਲਿਮਟਿਡ ਸੀਟਸ ਨੇ ਸਾਡੀਆਂ ਤੇ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਘੱਟ ਫੀਸ ਦੇ ਵਿੱਚ ਆਪਾਂ ਨੇ ਸਾਰਾ ਸਿਸਟਮ ਕੀਤਾ ਹੋਇਆ। ਤੇ ਬਾਕੀ ਫੇਰ ਜੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਫੀਸ ਨੂੰ ਲੈ ਕੇ ਜਾਂ ਹੋਰ ਸਭ ਚੀਜ਼ਾਂ ਨੂੰ ਲੈ ਕੇ ਕੁਝ, ਤਾਂ ਉਸ ਬੱਚੇ ਦਾ ਇੰਤਜ਼ਾਮ ਵੀ ਹੈ ਜਿਹੜਾ ਕੀਤਾ ਜਾਂਦਾ ਹੈ। ਦੋਸਤੋ, ਇਸ ਮੌਕੇ ਦਾ ਫਾਇਦਾ ਜਿਹੜਾ ਜ਼ਰੂਰ ਉਠਾਓ। ਖੁਦ ਤਾਂ ਫਿੱਟ ਹੋਵੋ ਹੀ ਹੋਵੋ, ਆਪਣੇ ਘਰਦਿਆਂ ਨੂੰ, ਪਰਿਵਾਰ ਨੂੰ ਜ਼ਰੂਰ ਫਿੱਟ ਰੱਖੋ। ਨਹੀਂ ਤਾਂ ਜਿੰਨੇ ਤੁਸੀਂ ਪੈਸੇ ਕਮਾਓਗੇ, ਸਾਡੇ ਚੰਨਾ ਜੀ ਦੀ ਸੋਚ ਇਹੀ ਆ, ਜਿੰਨੇ ਤੁਸੀਂ ਪੈਸੇ ਕਮਾ ਲਏ ਫਿਰ ਉਹਦਾ ਕੋਈ ਫਾਇਦਾ ਨਹੀਂ, ਫਿਰ ਤੁਸੀਂ ਆਪਣੇ ਆਪ ਤੇ ਹੀ ਲਗਾ ਲੈਣੇ ਆ ਜੇ ਤੁਹਾਡੀ ਸਿਹਤ ਸਹੀ ਨਹੀਂ ਹੈਗੀ। ਠੀਕ ਹੈ ਜੀ ਦੋਸਤੋ, ਤਾਂ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਜੇ ਦੋਸਤੋ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਮੈਨੂੰ ਨੀਚੇ ਤੇ ਨੰਬਰ ਤੇ ਕਾਲ ਕਰ ਸਕਦੇ ਹੋ, ਪੁੱਛ ਸਕਦੇ ਹੋ ਸਭ ਚੀਜ਼ਾਂ ਨੂੰ ਲੈ ਕੇ। ਤੇ ਜੇ ਕੋਈ ਵਿਚਾਰਾ ਕੋਈ ਕਬੱਡੀ ਦਾ ਖਿਡਾਰੀ ਜਿਹੜਾ ਕਿ ਮਿਹਨਤ ਕਰਨਾ ਚਾਹੁੰਦਾ ਹੈ ਤਾਂ ਆਪਣੀ ਅਕੈਡਮੀ ਦੇ ਵਿੱਚ ਆ ਕੇ ਫ੍ਰੀ ਆਫ ਕਾਸਟ ਆ ਜਿਹੜੀ ਉਹ ਮਿਹਨਤ ਆ ਜਿਹੜੀ ਕਰ ਸਕਦਾ ਹੈ। ਤੇ ਹਾਜ਼ਰ ਹਾਂ ਤੁਹਾਡੀ ਸੇਵਾ ਦੇ ਵਿੱਚ ਹਰਦਮ। ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿਓ। Thank you so much.